ਤਰਨਤਾਰਨ ਦੇ ਵਿੱਚ ਲੁੱਟ ਅਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧ ਰਹੀਆਂ ਨੇ। ਪ੍ਰਸ਼ਾਸਨ ਦੇ ਨੱਕ ਥੱਲੇ ਚੋਰ ਨਿਤ ਦਿਨ ਨਵੀਂ ਵਾਰਦਾਤ ਨੂੰ ਅੰਜਾਮ ਦੇ ਕੇ ਬੜੀ ਆਸਾਨੀ ਦੇ ਨਾਲ ਫਰਾਰ ਹੋ ਜਾਂਦੇ ਨੇ। ਲੁੱਟ ਦੀ ਕੋਸ਼ਿਸ਼ ਦੀ ਅਜਿਹੀ ਹੀ ਇੱਕ ਤਾਜ਼ਾ ਤਸਵੀਰ ਤਰਨਤਾਰਨ ਦੇ railway road ਤੋਂ ਸਾਹਮਣੇ ਆਈ, ਜਿੱਥੇ ਬਾਈਕ ਸਵਾਰ ਲੁਟੇਰਿਆਂ ਨੇ ਇੱਕ ਬਜ਼ੁਰਗ ਔਰਤ ਨੂੰ ਆਪਣਾ ਸ਼ਿਕਾਰ ਬਣਾਇਆ। ਲੁੱਟ ਦੀ ਕੋਸ਼ਿਸ਼ ਵਿੱਚ ਤਾਂ ਮੁਲਜ਼ਮ ਨਾਕਾਮ ਰਹੇ, ਪਰ ਉਹਨਾਂ ਦੀ ਇਹ ਹਰਕਤ CCTV ਦੇ ਵਿੱਚ ਕੈਦ ਹੋ ਗਈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਤੇਜ਼ ਰਫ਼ਤਾਰ ਬਾਈਕ ਉੱਤੇ ਜਾ ਰਹੇ ਇਹਨਾਂ ਮੁਲਜ਼ਮਾਂ ਨੂੰ ਤੇ ਪਿੱਛੇ ਰਿਕਸ਼ੇ ਤੋਂ ਡਿੱਗ ਰਹੀ ਇਸ ਬਜ਼ੁਰਗ ਔਰਤ ਨੂੰ। ਦਰਅਸਲ ਬਾਈਕ ਸਵਾਰ ਲੁਟੇਰਿਆਂ ਨੇ ਰਿਕਸ਼ੇ ਤੇ ਸਵਾਰ ਮਹਿਲਾ ਤੋਂ ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਬਚਾਉਂਦਿਆਂ ਬਜ਼ੁਰਗ ਮਹਿਲਾ ਰਿਕਸ਼ੇ ਤੋਂ ਥੱਲੇ ਡਿੱਗ ਪਈ। ਘਟਨਾ ਵਿੱਚ ਬਜ਼ੁਰਗ ਔਰਤ ਦੇ ਮੂੰਹ ਤੇ ਕਾਫੀ ਸੱਟਾਂ ਲੱਗੀਆਂ ਨੇ, ਜਦਕਿ ਉਹਨਾਂ ਦੀ ਇੱਕ ਬਾਂਹ ਵੀ ਟੁੱਟ ਗਈ।
ਹੁਸ਼ਿਆਰਪੁਰ ਆਪਣੀ ਭੈਣ ਕੋਲ ਚੱਲੀ ਸੀ ਤਰਨਤਾਰਨ। ਬਿਮਾਰ ਚੱਲਦੇ ਪਈ ਸੀ ਦੋਨੋਂ ਜੀ। ਮੈਂ ਜਦ ਪਤਾ ਲਈ, ਨਾਲ ਬਹੂ ਸੀ ਛੋਟੀ, ਤੇ ਉਹਨਾਂ ਦਾ ਪਤਾ ਲੈਣ ਗਏ ਆ ਵੀ ਆਪਣਾ ਉਤਰਿਆ ਤਰਨਤਾਰਨ ਤੇ ਉੱਤਰ ਕੇ ਰਿਕਸ਼ਾ ਲਿਆ। ਰਿਕਸ਼ਾ ਚਲੇ ਗਏ ਉਹਨਾਂ ਦੀ ਰੇਲਵੇ ਸਟੇਸ਼ਨ ਵਾਲੀ ਗਲੀ ਚ ਘਰ ਹੈਗਾ, ਤੇ ਅੱਧ ਚ ਗਏ ਆ ਤੇ ਉੱਥੇ ਦੋ ਲੜਕੇ ਆਏ ਆ, ਚੰਗੇ ਜਵਾਨ ਨੇ। ਉਹਨਾਂ ਨੇ ਬੈਗ ਨੂੰ ਧੂ ਲਿਆ ਆਣ ਕੇ, ਮੋਟਰਸਾਈਕਲ ਤੇ ਸੀਗੇ, ਬੈਗ ਪਰਸ ਧੂ ਲਿਆ। ਉਹ ਧੂੰਦੇ ਮੈਂ ਛੱਡਿਆ ਨਹੀਂ। ਜਦੋਂ ਉਹਨਾਂ ਨੇ ਜੋ ਮੋਟਰਸਾਈਕਲ ਉਹਨਾਂ ਦਾ ਸਟਾਰਟ ਹੀ ਸੀਗਾ, ਧੋ ਕੇ ਉਹਨਾਂ ਨੇ ਤੇ ਨਾਲ ਹੀ ਮੈਂ ਡਿੱਗ ਪਈ। ਮੇਰੇ ਆਪਣੇ ਸੱਟਾਂ ਇੰਨੀਆਂ ਲੱਗ ਗਈਆਂ, ਬਾਂਹ ਟੁੱਟ ਗਈ ਆ। ਮੈਂ ਹੀ ਕਰਨੀ ਆ ਵੀ ਦੱਸੋ, ਬਹੁਤ ਮੁਸ਼ਕਲ ਹੈ ਹੁਣ। ਮੈਂ ਤਾਂ ਵੀ ਦਿਨਾਂ ਤੇ ਬਹੁਤ ਕਸ਼ਟ, ਬਹੁਤ। ਮੈਂ ਕੁਛ ਵੀ ਨਹੀਂ ਇਹਦੇ ਬਾਰੇ ਕੀ ਕਵਾਂ ਮੈਂ, ਦੱਸੋ। ਇਹ ਤੇ ਆਪਣੇ ਆਪ ਹੀ ਇਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਥੋੜ੍ਹੀ ਬਹੁਤ।
ਤਰਨਤਾਰਨ ਵਾਸੀਆਂ ਦੇ ਮੁਤਾਬਕ ਲੁੱਟ ਦੀ ਕੋਸ਼ਿਸ਼ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ, ਬਲਕਿ ਹੁਣ ਤਾਂ ਨਿਤ ਦਿਨ ਅਜਿਹੇ ਮਾਮਲੇ ਸਾਹਮਣੇ ਆਉਣ ਲੱਗੇ ਨੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਅਜਿਹੀਆਂ ਵਾਰਦਾਤਾਂ ਦੇ ਪ੍ਰਤੀ ਢਿੱਲਾ ਹੀ ਨਜ਼ਰ ਆ ਰਿਹਾ ਹੈ।
ਸਾਡੇ railway road ਤੇ ਲਗਾਤਾਰ ਚੋਰੀ ਦੀਆਂ ਘਟਨਾਵਾਂ ਆ ਰਹੀਆਂ ਪਿਛਲੇ ਦਿਨਾਂ ਦੀਆਂ। ਕੋਈ ਪਰਸ ਖੋਹ ਕੇ ਲੈ ਕੇ ਜਾ ਰਿਹਾ, ਕੋਈ ਮੋਬਾਈਲ ਖੋਹ ਕੇ ਲੈ ਕੇ ਜਾ ਰਿਹਾ, ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਇੱਥੇ ਜੀਣਾ ਜਿਹੜਾ ਦੁਸ਼ਵਾਰ ਹੋਇਆ ਹੋਇਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਕੰਟਰੋਲ ਕੀਤਾ ਜਾਵੇ।
ਵਾਰਦਾਤਾਂ ਇੱਥੇ ਹੁਣ ਤੇ ਇਸ ਤਰ੍ਹਾਂ ਹੈ ਕਿ ਲਗਾਤਾਰ ਹੀ ਦਿਨ ਨਾ ਸਵੇਰੇ ਨਾ ਸ਼ਾਮ ਪਤਾ ਲੱਗਦਾ, ਰੋਜ਼ ਹੀ ਕੋਈ ਨਾ ਕੋਈ ਇੱਥੇ ਵਾਰਦਾਤ ਹੋਈ ਹੁੰਦੀ ਆ। ਤੇ ਮੋਰ ਓਵਰ ਇੱਥੇ ਕੋਈ ਰਾਤ ਨੂੰ ਨਾ ਅੱਗੇ ਲਾਈਟਸ ਹੁੰਦੀਆਂ, ਸਟਰੀਟ ਲਾਈਟਸ ਹੁੰਦੀਆਂ ਸੀ, ਉਹ ਵੀ ਬੰਦ ਰਹਿੰਦੀਆਂ ਲਗਭਗ। ਤੇ ਅਸੀਂ ਆਪ ਹੀ ਆਪਣੇ ਫਿਰ ਬਾਹਰ ਸਟਰੀਟ ਲਾਈਟ ਲਗਾਏ ਹੋਏ, ਬਲਬ ਲਗਾਏ ਹੋਏ ਆ, ਉਹਨਾਂ ਨਾਲ ਹੀ ਥੋੜ੍ਹਾ ਬਹੁਤਾ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਹੋ ਜਿਹਾ ਨਾ ਹੋਵੇ ਘਟਨਾ, ਕੋਸ਼ਿਸ਼ ਇਹੀ ਆ।
ਲੁੱਟ ਦੀ ਕੋਸ਼ਿਸ਼ ਦੇ ਇਸ ਮਾਮਲੇ ਵਿੱਚ ਪੁਲਿਸ ਨੇ FIR ਦਰਜ ਕਰ ਲਈ ਹੈ, ਪਰ ਵੱਡਾ ਸਵਾਲ ਇਹ ਹੈ ਕਿ ਆਖਿਰ ਲੁੱਟ ਦੀਆਂ ਵਾਰਦਾਤਾਂ ਦੇ ਉੱਤੇ ਕਦੋਂ ਨਕੇਲ ਲੱਗੇਗੀ, ਕਿਉਂਕਿ ਸ਼ਹਿਰ ਵਿੱਚ ਵਧ ਰਹੀਆਂ ਜੁਰਮ ਦੀਆਂ ਵਾਰਦਾਤਾਂ ਦੀ ਗੱਲ ਪੁਲਿਸ ਖੁਦ ਕਬੂਲ ਕਰ ਰਹੀ ਹੈ।
ਪਹਿਲੋਂ ਤਾਂ ਇਹ ਤਰਨਤਾਰਨ ਦੇ ਵਿੱਚ ਇਹੋ ਜਿਹੀ ਘਟਨਾ ਕਦੀ ਕਿਤੇ ਹੁੰਦੀ ਸੀਗੀ, ਲੇਕਿਨ ਹੁਣ ਵੇਖਣ 'ਚ ਆਇਆ ਵੀ ਤਕਰੀਬਨ ਵਾਧਾ ਇਹਦੇ 'ਚ ਮਤਲਬ ਹੋਇਆ। ਲੇਕਿਨ ਉਸ ਸੰਬੰਧੀ ਅਸੀਂ ਪੁਖਤਾ ਪ੍ਰਬੰਧ ਕੀਤੇ ਨੇ।
ਅਸੀਂ ਜਿਹੜੇ ਨਾਕੇ ਸ਼ਾਮ ਨੂੰ ਲਵਾ ਰਹੇ ਹਾਂ ਪੀਸੀਆਰਾਂ ਦੇ, ਤਾਂ ਥਾਣਿਆਂ ਚੌਂਕੀਆਂ ਦੇ ਨਾਕੇ ਕੱਢ ਰਹੇ ਹਾਂ, ਚਲਾਨ ਕਰ ਰਹੇ ਹਾਂ ਬਕਾਇਦਾ ਸਾਰੇ ਟ੍ਰਿਪਲ ਰਾਈਡਿੰਗ, ਕੋਈ ਬਿਨਾਂ ਨੰਬਰ, ਕੋਈ ਬਲੈਕ ਸ਼ੀਸ਼ਿਆਂ ਵਾਲੀਆਂ ਗੱਡੀਆਂ ਜਿਹੜੀਆਂ, ਅਸੀਂ ਪੂਰੀ ਸਖਤੀ ਕੀਤੀ ਹੈ ਜੀ ਹੁਣ।